ਜਦੋਂ ਅੱਤਵਾਦ ਖਤਮ ਹੋਇਆ ਸੀ ਨਾ, ਪਹਿਲਾਂ ਅੱਤਵਾਦ ਪੂਰੇ ਜੋਬਨ ਤੇ ਗਿਆ ਤੇ ਜਦੋਂ ਲੋਕਾਂ ਦਾ ਮਨ ਬਣ ਗਿਆ ਨਾ ਵੀ ਅਸੀਂ ਅੱਤਵਾਦ ਖਤਮ ਕਰਨਾ, ਲੋਕ ਪਿੰਡੋਂ ਪਿੰਡ ਲੋਕ ਲਹਿਰ ਬਣ ਗਈ ਤੇ 2-3 ਮਹੀਨਿਆਂ 'ਚ ਅੱਤਵਾਦ ਖਤਮ ਹੋ ਗਿਆ। ਉਸੇ ਤਰ੍ਹਾਂ ਹੀ ਹੁਣ ਪੰਜਾਬ ਸਰਕਾਰ, ਪੰਜਾਬ ਪੁਲਿਸ ਤਹੱਈਆ ਕੀਤਾ ਵਾ ਵੀ ਆਪਾਂ ਇਹ ਜ਼ਹਿਰ ਜਿਹੜਾ ਇਹ ਬੰਦ ਕਰਨਾ। ਯੁੱਧ ਨਸ਼ਿਆਂ ਵਿਰੁੱਧ ਜਦੋਂ ਦੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਮੁਹਿੰਮ ਚਲਾਈ ਆ, ਉਦੋਂ ਤੋਂ ਲੈ ਕੇ ਹੁਣ ਤੱਕ 10,000 ਤੋਂ ਬੰਦੇ ਵੱਧ ਜੇਲ੍ਹਾਂ ਦੇ ਵਿੱਚ ਗਏ ਆ ਐਨਡੀਪੀਐਸ ਦੇ ਵਿੱਚ। ਨਾਲ ਲੋਕਾਂ ਨੂੰ ਇਹ ਚੇਤਾਵਨੀ ਵੀ ਆ, ਜਾਂ ਤੇ ਇਹ ਜ਼ਹਿਰ ਦਾ ਕੰਮ ਬੰਦ ਕਰ ਦਿਓ, ਨਹੀਂ ਤੇ ਪੰਜਾਬ ਛੱਡ ਦਿਓ। ਜੇ ਨਾ ਬੰਦ ਕਰੋਗੇ, ਤੁਹਾਡੇ ਤੇ ਐਫਆਈਆਰਾਂ ਦਰਜ ਹੋਣਗੀਆਂ ਤੇ ਤੁਸੀਂ ਜੇਲ੍ਹਾਂ ਦੇ ਵਿੱਚ ਜਾਓਗੇ।
ਪ੍ਰੋਗਰਾਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਮੰਤਰੀ ਲਾਲਜੀਤ ਸਿੰਘ ਭੁੱਲਰ ਪੱਟੀ ਹਲਕੇ ਦੇ ਪਿੰਡਾਂ ਦਾ ਦੌਰਾ ਕਰ ਰਹੇ ਨੇ ਅਤੇ ਕੀ ਸੁਨੇਹਾ ਦੇ ਰਹੇ ਨੇ, ਇਹ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਨਸ਼ੇ ਦੇ ਕੋਹੜ ਨੂੰ ਕੱਢਣ ਦੇ ਲਈ ਜਿੱਥੇ ਲੋਕ ਇਕਮੁੱਠ ਹੋਏ ਨੇ, ਉੱਥੇ ਸਰਕਾਰ ਦੀ ਵੀ ਸਖਤੀ ਵੇਖਣ ਨੂੰ ਮਿਲ ਰਹੀ ਹੈ। ਤਾਂ ਕਿੰਨਾ ਕੁ ਕੰਟਰੋਲ ਵੀ ਹੋਇਆ, ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਮੰਤਰੀ ਲਾਲਜੀਤ ਸਿੰਘ ਭੁੱਲਰ ਸਾਡੇ ਨਾਲ ਨੇ। ਭੁੱਲਰ ਸਾਹਿਬ, ਯੁੱਧ ਨਸ਼ਿਆਂ ਵਿਰੁੱਧ ਤਹਿਤ ਪਿੰਡੋਂ ਪਿੰਡੀ ਜਾ ਰਹੇ, ਕੀ ਸੁਨੇਹਾ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਜੀ?
ਦੇਖੋ, ਜਦੋਂ ਅੱਤਵਾਦ ਖਤਮ ਹੋਇਆ ਸੀ ਨਾ, ਪਹਿਲਾਂ ਅੱਤਵਾਦ ਪੂਰੇ ਜੋਬਨ ਤੇ ਗਿਆ ਤੇ ਜਦੋਂ ਲੋਕਾਂ ਦਾ ਮਨ ਬਣ ਗਿਆ ਨਾ ਵੀ ਅਸੀਂ ਅੱਤਵਾਦ ਖਤਮ ਕਰਨਾ, ਲੋਕ ਪਿੰਡੋਂ ਪਿੰਡ ਲੋਕ ਲਹਿਰ ਬਣ ਗਈ ਤੇ 2-3 ਮਹੀਨਿਆਂ 'ਚ ਅੱਤਵਾਦ ਖਤਮ ਹੋ ਗਿਆ। ਉਸੇ ਤਰ੍ਹਾਂ ਹੀ ਹੁਣ ਪੰਜਾਬ ਸਰਕਾਰ, ਪੰਜਾਬ ਪੁਲਿਸ ਤਹੱਈਆ ਕੀਤਾ ਵਾ ਵੀ ਆਪਾਂ ਇਹ ਜ਼ਹਿਰ ਜਿਹੜਾ ਇਹ ਬੰਦ ਕਰਨਾ। ਅਸੀਂ ਲੋਕਾਂ ਕੋਲ ਜਾਂਦੇ ਪਏ, ਪਿੰਡਾਂ 'ਚ ਜਾਂਦੇ ਪਏ ਆ ਤੇ ਲੋਕਾਂ ਨੂੰ ਇਹੋ ਅਵੇਅਰ ਕਰ ਰਹੇ ਆ ਵੀ ਤੁਹਾਡੇ ਸਹਿਯੋਗ ਤੋਂ ਬਿਨਾਂ ਜਿਹੜਾ ਇਹ ਜ਼ਹਿਰ ਆ, ਇਹ ਬੰਦ ਕਰਨਾ ਥੋੜ੍ਹਾ ਔਖਾ ਆ। ਸਰਕਾਰ ਸਿੰਸੀਅਰ ਆ, ਪੁਲਿਸ ਸਿੰਸੀਅਰ ਆ, ਪੁਲਿਸ ਪਰਚੇ ਦਿੰਦੀ ਪਈ ਆ, ਪਰ ਜਦੋਂ ਪਰਚਾ ਦੇ ਕੇ ਬੰਦਾ ਜੇਲ੍ਹ 'ਚ ਜਾਂਦਾ ਤੇ ਪਿੰਡਾਂ 'ਚੋਂ ਹੀ ਜਿਹੜੇ ਰਵਾਇਤੀ ਪਾਰਟੀਆਂ ਦੇ ਮੋਹਤਬਰ ਨੇ, ਉਹ ਮਗਰ ਜ਼ਮਾਨਤਾਂ ਦੇਣ ਤੁਰ ਪੈਂਦੇ ਆ ਜਾਂ ਥਾਣਿਆਂ 'ਚ ਛਡਾਉਣ ਤੁਰ ਪੈਂਦੇ ਆ। ਉਹ ਲੋਕਾਂ ਨੂੰ ਅਵੇਅਰ ਕਰੋ ਵੀ ਜੇ ਕੋਈ ਸਮਗਲਰ ਨਸ਼ਾ ਵੇਚਦਾ, ਪਹਿਲਾਂ ਤਾਂ ਉਹਨੂੰ ਪੰਜਾਬੀ ਸਮਝਾਓ ਵੀ ਇਹ ਕੰਮ ਬੰਦ ਕਰ ਦੇ। ਜੇ ਨਹੀਂ ਹਟਦਾ, ਫਿਰ ਉਹਦੇ ਦੀ ਜਾਣਕਾਰੀ ਸਾਨੂੰ ਦਿਓ, ਉੱਤੇ ਪਰਚਾ ਕਰਾਵਾਂਗੇ, ਉਹ ਜੇਲ੍ਹ 'ਚ ਜਾਊਗਾ। ਤੇ ਮਗਰ ਜਿਹੜੇ ਬੰਦੇ ਦੂਜੀਆਂ ਪਾਰਟੀਆਂ ਦੇ ਜ਼ਮਾਨਤ ਦਿੰਦੇ ਆ ਜਾਂ ਨੰਬਰਦਾਰ ਗਵਾਹੀ ਪਾਉਂਦੇ ਜਾਂ ਸਾਬਕਾ ਮੈਂਬਰ ਜਾਂ ਸਾਬਕਾ ਸਰਪੰਚ ਗਵਾਹੀ ਪਾਉਂਦੇ ਆ, ਉਹਨਾਂ ਨੂੰ ਗਵਾਹੀਆਂ ਪਾਉਣ ਤੋਂ ਆਪਾਂ ਅਵੇਅਰ ਕਰਕੇ ਰੋਕਣਾ ਵਾ ਵੀ ਇਹ ਜਿਹੜਾ ਬੰਦਾ ਹੈ ਨਾ ਸਮਗਲਰ ਜ਼ਹਿਰ ਵੇਚਣ ਵਾਲਾ, ਇਹ ਕਿਸੇ ਦਾ ਸਕਾ ਨਹੀਂ ਗਾ। ਇਹਦਾ ਪੈਸੇ ਨਾਲ ਹੀ ਪਿਆਰ ਆ, ਇਹਦਾ ਕਿਸੇ ਬੰਦੇ ਨਾਲ ਕੋਈ ਸਾਂਝ ਨਹੀਂ, ਕਿਸੇ ਗੁਆਂਢੀ ਨਾਲ ਸਾਂਝ ਨਹੀਂ, ਇੱਥੋਂ ਤੱਕ ਕਿ ਉਹਦੇ ਆਪਦੇ ਪਰਿਵਾਰ ਦਾ ਵੀ ਸਕਾ ਨਹੀਂ। ਜਿਹਨੇ ਲੋਕਾਂ ਦੇ ਪੁੱਤਾਂ ਦੀਆਂ ਲਾਸ਼ਾਂ ਤੋਂ ਨੋਟ ਕਮਾ ਕੇ ਆਪਦੇ ਬੱਚੇ ਪਾਲਣੇ ਆ, ਉਹ ਬੱਚਿਆਂ ਨੇ ਪਲ ਕੇ ਵੱਡੇ ਥੋੜ੍ਹਾ ਹੋਣਾ, ਉਹਨਾਂ ਦੀ ਉਮਰ ਵੀ ਉਨੀ ਕੁ ਹੋਣੀ ਆ। ਆਪਾਂ ਵੇਖੋ, ਵੇਖਣ 'ਚ ਹੀ ਆ, ਜਿਹੜੇ ਕਿਸੇ ਵੀ ਬੰਦੇ ਨੇ ਕਿਸੇ ਦੇ ਪੁੱਤ ਨੂੰ ਨਸ਼ੇ ਤੇ ਲਾਇਆ ਜਾਂ ਕਿਸੇ ਦੇ ਪੁੱਤ ਦੀ ਮੌਤ ਹੋਈ ਆ ਨਸ਼ੇ ਕਾਰਨ, ਜਿਹਨੇ ਜੋ ਕੀਤਾ ਉਹਦੇ ਅਨੁਸਾਰ ਉਹਦੇ ਪੁੱਤ ਨਾਲ ਵੀ ਉਵੇਂ ਹੀ ਹੋਇਆ। ਉਹਦੇ ਪੁੱਤ ਦੀ ਵੀ ਕੋਈ ਲੰਮੀ ਉਮਰ ਨਹੀਂ ਹੋਣੀ। ਪਰ ਇੱਥੇ ਜਨ ਅੰਦੋਲਨ ਬਣਾਵਾਂਗੇ ਤੇ ਜਨ ਅੰਦੋਲਨ ਦੇ ਵਿੱਚ ਹੀ ਇਹ ਲਹਿਰ ਜਿਹੜੀ ਆ, ਇਹਨੂੰ ਹੁਲਾਰਾ ਵਧੀਆ ਮਿਲੂਗਾ। ਯੁੱਧ ਨਸ਼ਿਆਂ ਵਿਰੁੱਧ ਜਦੋਂ ਦੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਮੁਹਿੰਮ ਚਲਾਈ ਆ, ਉਦੋਂ ਤੋਂ ਲੈ ਕੇ ਹੁਣ ਤੱਕ 10,000 ਤੋਂ ਬੰਦੇ ਵੱਧ ਜੇਲ੍ਹਾਂ ਦੇ ਵਿੱਚ ਗਏ ਆ ਐਨਡੀਪੀਐਸ ਦੇ ਵਿੱਚ। ਨਾਲ ਲੋਕਾਂ ਨੂੰ ਇਹ ਚੇਤਾਵਨੀ ਵੀ ਆ, ਜਾਂ ਤੇ ਇਹ ਜ਼ਹਿਰ ਦਾ ਕੰਮ ਬੰਦ ਕਰ ਦਿਓ, ਨਹੀਂ ਤੇ ਪੰਜਾਬ ਛੱਡ ਦਿਓ। ਜੇ ਨਾ ਬੰਦ ਕਰੋਗੇ, ਤੁਹਾਡੇ ਤੇ ਐਫਆਈਆਰਾਂ ਦਰਜ ਹੋਣਗੀਆਂ ਤੇ ਤੁਸੀਂ ਜੇਲ੍ਹਾਂ ਦੇ ਵਿੱਚ ਜਾਓਗੇ।
ਭੁੱਲਰ ਸਾਹਿਬ, ਜ਼ਰੂਰ ਪੁੱਛਣਾ ਚਾਹਾਂਗਾ, ਕਿੰਨੇ ਪਿੰਡ ਅੱਜ ਜਿਹੜੇ ਨੇ ਉਹ ਕਵਰ ਕੀਤੇ ਤੁਸੀਂ?
ਅੱਜ ਪਹਿਲਾਂ ਜੱਟੇ ਪਿੰਡ ਦੇ ਵਿੱਚ ਗਏ ਆ, ਉਹਦੇ ਬਾਅਦ ਜਵੰਦੇ ਹੀ ਆਪਣੀ ਮੀਟਿੰਗ, ਉਹਦੇ ਬਾਅਦ ਹੁਣ ਆਪਾਂ ਤਖਤੂ ਚੱਕ ਪਿੰਡ ਆ ਸਾਡੀ ਵਿਧਾਨ ਸਭਾ ਦਾ, ਤੀਜੇ ਪਿੰਡ ਦੇ ਵਿੱਚ ਆਏ ਆ। ਜਿੰਨੀ ਵੀ ਆਬਾਦੀ ਆ ਪਿੰਡਾਂ ਦੀ, ਤਕਰੀਬਨ ਹਰ ਘਰ ਦੇ ਵਿੱਚੋਂ ਇੱਕ ਬੰਦਾ ਜਾਂ ਕੋਈ ਲੇਡੀ ਜਾਂ ਕੋਈ ਬੱਚਾ ਵੀ, ਤਕਰੀਬਨ 100% ਪਰਿਵਾਰਾਂ ਚੋਂ ਇੱਕ ਜੀਰੀ ਨੇ ਜ਼ਰੂਰ ਹਾਜ਼ਰੀ ਭਰੀ ਆ। ਲੋਕ ਇਹ ਨਹੀਂ ਵੇਂਹਦੇ ਵੀ ਉਹ ਆਮ ਆਦਮੀ ਪਾਰਟੀ ਦਾ ਉਹੀ ਹੀ ਆਊਗਾ, ਭਾਵੇਂ ਕੋਈ ਅਕਾਲੀ ਦਲ ਨਾਲ, ਭਾਵੇਂ ਬੀਜੇਪੀ ਨਾਲ, ਭਾਵੇਂ ਕਾਂਗਰਸ ਨਾਲ। ਹਰ ਪਾਰਟੀ ਦਾ ਬੰਦਾ ਇਸ ਅੰਦੋਲਨ ਦੇ ਵਿੱਚ ਸ਼ਾਮਲ ਆ ਤੇ ਉਹ ਸਾਰੇ ਚਾਹੁੰਦੇ ਆ ਵੀ ਇਹ ਜ਼ਹਿਰ ਖਤਮ ਹੋਵੇ ਤੇ ਸਾਡਾ ਪੰਜਾਬ, ਸਾਡਾ ਪਿੰਡ, ਸਾਡਾ ਇਲਾਕਾ ਨਸ਼ਾ ਮੁਕਤ ਹੋਵੇ।
ਤੁਸੀਂ ਯੁੱਧ ਨਸ਼ਿਆਂ ਵਿਰੁੱਧ ਤਹਿਤ ਪਿੰਡਾਂ 'ਚ ਜਾ ਰਹੇ ਹੋ ਅਤੇ ਉੱਥੇ ਵਿਰੋਧੀਆਂ ਦਾ ਇਹ ਵੀ ਦਾਅਵਾ ਕਿ ਦੂਸਰੀਆਂ ਪਾਰਟੀਆਂ ਦੇ, ਮੌਜੂਦਾ ਸਰਕਾਰ ਦੇ ਟੁੱਟ ਕੇ ਲੋਕ ਸਾਡੇ ਨਾਲ ਜੁੜ ਰਹੇ। ਵੈਸੇ ਸਵਾਲ ਸਿਆਸੀ ਜ਼ਰੂਰ ਹੈ, ਕੀ ਕਹਿਣਾ ਚਾਹੋਗੇ ਜਿਹੜਾ ਉਹਨਾਂ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ? ਕੰਮਾਂ ਦੇ ਵਿੱਚ ਤਾਂ ਕੋਈ ਕਮੀ ਨਹੀਂ ਦਿਸ ਰਹੀ, ਤੁਹਾਡੇ ਆਗੂ ਵੀ ਕਹਿੰਦੇ ਆ, ਫਿਰ ਕੌਣ ਹੈ ਜਿਹੜਾ ਟੁੱਟ ਕੇ ਜਾ ਰਿਹਾ?
ਵੇਖੋ, ਮੈਂ ਇਹ ਨਹੀਂ ਕਹਿੰਦਾ ਵੀ ਉਹ ਸਾਰੇ ਹੀ ਆਪਦੇ ਬੰਦਿਆਂ ਨੂੰ ਸਰੋਪੇ ਪਾ ਲੈਂਦੇ ਆ, ਕੋਈ ਇੱਕ ਅੱਧਾ ਬੰਦਾ ਸ਼ਾਮਲ ਵੀ ਹੁੰਦਾ, ਬਾਕੀ ਆਪਦੇ ਬੰਦਿਆਂ ਨੂੰ ਪਾ ਕੇ ਸਰੋਪੇ ਤੇ ਉਹ ਵਿਖਾਈ ਜਾਂਦੇ ਆ ਵੀ ਇਹ ਬੰਦੇ ਸ਼ਾਮਲ ਹੋ ਗਏ ਆ ਜੀ, ਇਸ ਤਰ੍ਹਾਂ ਜੀ, ਉਸ ਤਰ੍ਹਾਂ ਜੀ। ਇਹ ਜਿਹੜੇ ਟੈਕਟ ਆ, ਉਹ ਬੰਦਾ ਹੀ ਖੇਡ ਸਕਦਾ ਜਿਹਨੂੰ ਜਾਚ ਹੋਵੇ ਸਿਆਸਤ ਕਰਨ ਦੀ। ਅਸੀਂ ਆ ਸਿੱਧੇ ਸਾਦੇ ਬੰਦੇ, ਨਾ ਹੀ ਇਹੋ ਜਿਹਾ ਕੰਮ ਕੀਤਾ, ਨਾ ਕਰਨਾ। ਜਿਹੜਾ ਵੇਖੋ ਕੋਈ ਸ਼ਾਮਲ ਹੁੰਦਾ ਆ, ਜਿੰਨੇ ਪਹਿਲਾਂ ਵੀ ਵੇਖਿਆ ਵੀ 17 ਤੋਂ 22 ਤੱਕ ਕੀ ਕਰਦੇ ਰਹੇ ਲੋਕ ਤੇ 12 ਤੋਂ 17 ਤੱਕ ਕੀ ਕਰਦੇ ਰਹੇ ਲੋਕ। ਇਹ ਜਿਹੜੇ ਲੋਕ ਜਾਂਦੇ ਪਏ, ਇਹਨਾਂ ਨੂੰ ਇਹ ਵੀ ਖਰੇ ਸਾਨੂੰ ਜਾਂਦਿਆਂ ਸਰਪੰਚੀਆਂ ਤੇ ਚੇਅਰਮੈਨੀਆਂ ਮਿਲ ਜਾਣੀਆਂ। ਇਹ ਬੰਦੇ ਝੂਠ ਬੋਲ ਕੇ ਬੰਦਿਆਂ ਨੂੰ ਸ਼ਾਮਲ ਕਰਦੇ ਆ ਤੇ ਜਿਹੜੇ ਜਾਂਦੇ ਪਏ, ਲੱਭਣਾ ਇਹਨਾਂ ਨੂੰ ਫੇਰ ਉੱਥੋਂ ਵੀ ਕੁਝ ਨਹੀਂਗਾ। ਕਿਉਂਕਿ ਵੇਖੋ, ਇੱਕ ਪਿੰਡ ਚੋਂ ਇੱਕ ਬੰਦਾ ਸਰਪੰਚ ਬਣਨਾ, ਉਹ ਜਿਹੜੇ ਕੋਈ 10 ਬੰਦੇ 15 ਗਏ, 15 ਤੇ ਨਹੀਂ ਸਰਪੰਚ ਬਣ ਜਾਣੇ। ਸਰਪੰਚ ਤੇ ਇੱਕ ਹੀ ਬਣਨਾ, ਉਹ ਆਪਦੇ ਵਾਲੇ ਨੂੰ ਛੱਡ ਕੇ ਤੇ ਤੁਹਾਨੂੰ ਕਿੱਥੋਂ ਬਣਾ ਦੂਗਾ? ਉਹਨਾਂ ਦੇ ਆਪਦੇ ਵਾਲਿਆਂ ਨੂੰ ਪਤਾ ਨਹੀਂ ਬਣਾਉਣਾ ਕਿ ਨਹੀਂ ਬਣਾਉਣਾ। ਅੱਗੇ ਮੈਂ ਗੱਲ ਸੁਣਾਉਣਾ ਨਾ, ਜੋੜੇ ਸੌਹਾਂ ਖਾਧੀਆਂ, ਕਈ ਥਾਈਂ ਖਾਧੀਆਂ ਤੇ ਬਣਾ ਕੋਈ ਤੀਜੇ ਬੰਦੇ ਦਿੱਤੇ। ਇਹ ਜਿਹੜੇ ਜਾਂਦੇ ਪਏ ਆ, ਇਹਨਾਂ ਨੂੰ ਕੱਖ ਨਹੀਂ ਲੱਭਣਾ, ਇਹਨਾਂ ਫੇਰ ਇੱਥੇ ਆਪਦੇ ਘਰੇ ਹੀ ਆਉਣਾ।
ਇਹ 'ਚ ਚੋਰ ਮੋਰੀਆਂ ਜਿਹੜੀਆਂ ਹਜੇ ਵੀ ਬੰਦ ਨਹੀਂ ਹੋਈਆਂ ਨਸ਼ੇ ਨੂੰ ਲੈ ਕੇ, ਪ੍ਰਸ਼ਾਸਨ ਨੂੰ ਜਿਹੜਾ ਕੁਝ ਲੋਕ, ਕੁਝ ਤੁੱਛ ਲੋਕ ਅਜੇ ਵੀ ਚਕਮਾ ਦੇਣ 'ਚ ਕਾਮਯਾਬ ਨੇ, ਕੀ ਚੇਤਾਵਨੀ ਐਜ਼ ਅ ਸਰਕਾਰ ਵੱਲੋਂ ਬੋਲਦੇ ਹੋਏ ਦੇਣੀ ਚਾਹੋਗੇ?
ਵੇਖੋ, ਮੈਂ ਲੋਕਾਂ ਨੂੰ ਇਹ ਚੇਤਾਵਨੀ ਦਿੰਦਾ, ਪੁਲਿਸ ਦਾ ਨੈਟਵਰਕ ਬੜਾ ਤਗੜਾ ਹੁੰਦਾ ਹੈ।
ਭਾਵੇਂ ਤੁਸੀਂ WhatsApp ਕਾਲ ਕਰ ਲਓ, ਭਾਵੇਂ FaceTime ਕਰ ਲਓ ਤੇ ਭਾਵੇਂ ਸਿੰਪਲ ਕਾਲ ਕਰ ਲਓ, ਸਾਰਾ ਰਿਕਾਰਡ ਪੁਲਿਸ ਕੋਲ, ਇਹੋ ਜਿਹਾ ਯੰਤਰ ਨੇ, ਇਹੋ ਜਿਹਾ ਨੈਟਵਰਕ ਹੈ, ਉਹ ਸਾਰਾ ਰਿਕਾਰਡ ਆਪਣਾ ਉਹਨਾਂ ਕੋਲ ਹੁੰਦਾ। ਇੱਥੋਂ ਤੱਕ ਕਿ WhatsApp ਦੀ ਚੈਟ ਤੱਕ ਸਾਰਾ ਕੁਝ ਹੁੰਦਾ।
ਜੀ।
ਜਿਹੜਾ ਹੁਣ ਇੱਥੋਂ ਝਬਾਲ ਲਾਗੋਂ ਤਸਕਰ ਫੜਿਆ, ਜਿਹਦੇ ਕੋਲ 5 ਕਿਲੋ ਹੈਰੋਇਨ ਫੜੀ ਆ, ਉਹਨੂੰ ਇੰਟਰੋਗੇਟ ਕੀਤਾ ਤੇ ਉਹਨੇ ਦੱਸਿਆ ਵੀ ਮੈਂ ਅੰਮ੍ਰਿਤਸਰ ਜ਼ਿਲ੍ਹੇ 'ਚੋਂ ਭਿੱਟੇਵੱਡ ਪਿੰਡ ਆ, ਉੱਥੋਂ ਲੈ ਕੇ ਆਇਆ।
ਜੀ।
ਉੱਥੇ ਰੇਡ ਮਾਰੀ, 80 ਕਿਲੋ ਉੱਥੋਂ ਮਿਲੀ।
ਜੀ।
ਇਸੇ ਤਰ੍ਹਾਂ ਕਈ ਬੰਦੇ ਇਹ ਹੁੰਦਾ ਵੀ ਅਸੀਂ ਮਰਡਰ ਕਰ ਦਾਂਗੇ ਤੇ ਸ਼ਾਇਦ ਪਤਾ ਨਹੀਂ ਲੱਗਣਾ। ਕਈ ਮਰਡਰ ਹੋਏ ਆ 24 ਘੰਟਿਆਂ 'ਚ, ਵੱਧ ਤੋਂ ਵੱਧ 48 ਘੰਟਿਆਂ 'ਚ ਟਰੇਸ ਹੋਏ ਆ, ਕਿਉਂਕਿ ਮੋਬਾਈਲ ਦੀ ਲੋਕੇਸ਼ਨ, ਮੋਬਾਈਲ ਦਾ ਜਦੋਂ ਡੰਪ ਚੁੱਕਿਆ ਜਾਂਦਾ ਏਰੀਏ ਦਾ ਜਿੱਥੇ ਮਰਡਰ ਹੋਇਆ ਹੁੰਦਾ, ਜਿੱਥੇ ਵਾਰਦਾਤ ਹੋਈ ਹੁੰਦੀ ਆ, ਉਹ ਬੰਦੇ ਵਿੱਚ ਕੈਪਚਰ ਹੋ ਜਾਂਦੇ ਆ। ਬਹੁਤੇ ਨਾ ਮੈਂ ਜਦੋਂ ਜੇਲ੍ਹਾਂ ਚੈੱਕ ਕਰਨ ਜਾਈਦਾ, ਡਿਪਾਰਟਮੈਂਟ ਆ ਜੇਲ੍ਹ ਮੇਰੇ ਕੋਲ, ਉੱਥੇ ਮੈਂ ਕੈਦੀਆਂ ਨਾਲ, ਕੈਦਨਾਂ ਨਾਲ ਗੱਲਾਂ ਕਰਦਾ। ਜਿਹੜੇ 302 'ਚ ਗਏ ਆ ਨਾ, ਭਾਵੇਂ ਬੀਬੀਆਂ ਤੇ ਭਾਵੇਂ ਬੰਦੇ ਆ, ਉਹ ਤਕਰੀਬਨ ਮਰਡਰ ਉਹਨਾਂ ਕੀਤਾ ਵਾ 17 ਸਾਲ, 18 ਸਾਲ, 19 ਸਾਲ, 20 ਸਾਲ, 21 ਤੋਂ 22 ਸਾਲ ਦੇ ਵਿੱਚ ਵਿੱਚ, ਇਹਨਾਂ 5-6 ਸਾਲਾਂ ਦੇ ਵਿੱਚ ਵਿੱਚ ਉਹਨਾਂ ਕਤਲ ਕੀਤਾ ਹੁੰਦਾ, ਜਦੋਂ ਉਮਰ 17 ਤੋਂ 22 ਦੀ ਹੁੰਦੀ ਆ। ਕੋਈ ਉੱਥੇ ਜੇਲ੍ਹ 'ਚ 40 ਦਾ ਹੋ ਗਿਆ, ਕੋਈ 50 ਦਾ ਹੋ ਗਿਆ, 20-20 ਸਾਲ, 25-25, ਕਈਆਂ ਨੂੰ ਉਮਰ ਕੈਦਾਂ ਹੋਈਆਂ ਜਿਨ੍ਹਾਂ ਨੇ ਜ਼ਿਆਦਾ ਬੇਰਹਿਮੀ ਨਾਲ ਕਤਲ ਕੀਤੇ ਆ। ਉਹ ਐਂ ਲੱਗਦੇ ਆ ਬੰਦੇ, ਬੀਬੀਆਂ, ਜਿਵੇਂ 70-70, 80-80 ਸਾਲ ਉਮਰ ਹੁੰਦੀ ਆ। ਉਮਰ ਉਹਨਾਂ ਦੀ ਕਿਸੇ ਦੀ 40, ਕਿਸੇ ਦੀ 50, ਵੀ ਇੰਨੇ ਬਜ਼ੁਰਗ ਹੋ ਗਏ ਆ ਵੀ ਉਹਨਾਂ ਦੀ ਉਮਰ 20-20, 30-30 ਸਾਲ ਐਡਵਾਂਸ ਲੱਗਣ ਡਈ ਆ। ਤੇ ਕਈਆਂ ਨੂੰ ਰੀੜ੍ਹ ਦੀ ਹੱਡੀ ਦਾ ਟੀਬੀ ਹੋਈ ਆ, ਕਿਸੇ ਨੂੰ ਕੈਂਸਰ ਹੋ ਗਈ ਆ ਉੱਥੇ ਜੇਲ੍ਹ 'ਚ। ਵੇਖੋ, ਪਰਮਾਤਮਾ ਬੜਾ ਬੇਅੰਤ ਆ। ਜਦੋਂ ਬੰਦਾ ਕੋਈ ਪਾਪ ਕਰਦਾ ਨਾ, ਕੋਈ ਵੀ ਪਾਪ ਕਰਦਾ, ਉਹਦਾ ਪਾਪ ਦੀ ਸਜ਼ਾ ਕਾਨੂੰਨ ਨੇ ਵੀ ਦੇਣੀ ਆ ਤੇ ਕੁਦਰਤ ਨੇ ਵੀ ਦੇਣੀ ਆ। ਤੇ ਬੰਦੇ ਨੇ ਜਦੋਂ, ਵੇਖੋ, ਮਰਨਾ ਹਰ ਬੰਦੇ ਨੇ, ਜਦੋਂ ਮਰ ਕੇ ਬੰਦੇ ਨੇ ਪਰਮਾਤਮਾ ਦੀ ਦਰਗਾਹ 'ਚ ਜਾਣਾ ਨਾ, ਉੱਥੇ ਸਜ਼ਾ ਫੇਰ ਪਰਮਾਤਮਾ ਨੇ ਵੀ ਦੇਣੀ ਆ। ਇਸ ਕਰਕੇ ਕੋਈ ਕ੍ਰਾਈਮ ਨਹੀਂ ਕਰਨਾ ਚਾਹੀਦਾ, ਨਾ ਸਮਗਲਿੰਗ ਕਰਨੀ ਚਾਹੀਦੀ ਆ। ਜਿਹੜਾ ਮਰਡਰ ਦੀ ਮੈਂ ਗੱਲ ਕੀਤੀ ਹੈ, ਕਿਉਂਕਿ ਵੇਖੋ, ਅਸੀਂ ਲੋਕਾਂ ਦੇ ਨੁਮਾਇੰਦੇ ਆ, ਜਿਹ 'ਚ ਲੋਕਾਂ ਦਾ ਫਾਇਦਾ ਹੋਵੇ, ਬੱਚਿਆਂ ਦਾ ਫਾਇਦਾ ਹੋਵੇ, ਨੌਜਵਾਨਾਂ ਦਾ, ਸਾਨੂੰ ਉਹ ਗੱਲ ਲੋਕਾਂ 'ਚ ਕਰਨੀ ਚਾਹੀਦੀ ਆ। ਤੇ ਬਹੁਤੇ ਮਰਡਰ ਜਿਹੜੇ ਹੋਏ ਆ ਨਾ, ਸਿਰਫ 2-4 ਸਕਿੰਟ ਦੇ ਗੁੱਸੇ ਕਰਕੇ ਮਰਡਰ ਹੋਏ ਆ। ਆਹ ਇੱਕ ਮੁੰਡਾ ਕੈਨੇਡਾ ਤੋਂ ਆਇਆ ਸੀ, 21 ਕੁ ਸਾਲ ਉਮਰ, 21-22 ਸਾਲ ਉਹਦੀ ਉਮਰ ਮੁੰਡੇ ਦੀ। ਪਾਰਕਿੰਗ 'ਚ ਲਾਉਣ ਨੂੰ ਗੱਡੀ ਨੂੰ ਲੈ ਕੇ ਝਗੜਾ ਹੋਇਆ। ਉਹ ਦੂਜਾ ਬੰਦਾ ਸੀ ਜਿਹੜਾ ਉਹ ਉਤਰ ਕੇ ਆਇਆ, ਉਹਨੂੰ ਵੀ ਗੁੱਸਾ ਚੜ੍ਹ ਗਿਆ ਤੇ ਜਿਹੜਾ ਮੁੰਡਾ ਵਿੱਚ ਬੈਠਾ ਸੀ ਉਹਨੂੰ ਕਿਤੇ ਉਹਨੇ ਮਾੜਾ ਚੰਗਾ ਬੋਲਤਾ, ਉਹ ਮੁੰਡੇ ਨੇ ਕੱਢਿਆ ਪਿਸਟਲ ਸੀ ਉਹਦੇ ਕੋਲ, ਉਹਨੇ ਗੋਲੀ ਮਾਰੀ, ਉਹ ਮਰ ਗਿਆ ਬੰਦਾ। ਤੇ ਜਿਹੜਾ ਉਹ 21 ਸਾਲ ਦਾ ਕੈਨੇਡਾ ਦਾ PR ਮੁੰਡਾ, ਉਹਨੂੰ ਹੁਣ ਪਤਾ ਨਹੀਂ ਉਮਰ ਕੈਦ ਹੋਣੀ ਆ ਕਿ 20 ਸਾਲ ਉਹਨੇ ਵੱਜਣਾ, ਉਹਦੀ ਜ਼ਿੰਦਗੀ ਬਰਬਾਦ ਹੋ ਗਈ। ਵੀ 2-4 ਸਕਿੰਟਾਂ ਦਾ ਜੇ ਉਹ ਗੁੱਸਾ ਜਰ ਲੈਂਦਾ ਤੇ ਹੋ ਸਕਦਾ ਉਹ ਆਪਦੇ ਘਰੇ ਚੱਲ ਜਾਂਦਾ, ਇਹ ਜਿਹੜਾ ਕੈਨੇਡਾ ਵਾਲਾ ਇੱਥੋਂ ਘੁੰਮ ਫਿਰ ਕੇ ਕੈਨੇਡਾ ਨੂੰ ਚੱਲ ਜਾਂਦਾ। ਹੁਣ ਉਹ ਜੇਲ੍ਹ ਦੇ ਵਿੱਚ ਬੈਠਾ। ਇਸੇ ਤਰ੍ਹਾਂ ਹੀ ਇੱਕ UPSC clear ਮੁੰਡਾ ਲੁਧਿਆਣੇ ਜੇਲ੍ਹ ਦੇ ਵਿੱਚ ਮੈਨੂੰ ਮਿਲਿਆ, ਬੜੀ ਇੰਗਲਿਸ਼ ਉਹਦੀ ਆਈ। ਉੱਥੇ ਰੇਡੀਓ ਚੱਲਦਾ ਵਾ ਜੇਲ੍ਹ ਦੇ ਵਿੱਚ, ਹਰ ਜੇਲ੍ਹ ਦੇ ਵਿੱਚ ਰੇਡੀਓ ਚੱਲਦਾ, ਲੋਕਾਂ ਦੀ ਜੋ ਡਿਮਾਂਡ ਹੁੰਦੀ ਆ ਉਹਦੇ ਅਨੁਸਾਰ ਗਾਣੇ ਜਾਂ ਗੁਰਬਾਣੀ ਚੱਲਦੀ ਆ। ਤੇ ਉਹ ਮੁੰਡਾ, ਜਿਵੇਂ ਆਪਾਂ ਟੀਵੀ ਤੇ ਵੇਖਦੇ ਆ, "ਹੈਲੋ, ਮੈਂ ਤੁਹਾਡਾ ਹੋਸਟ ਤੇ ਦੋਸਤ", ਉਹ ਇੰਗਲਿਸ਼ ਬੜੀ ਵਧੀਆ ਉਹਦੀ। ਤੇ ਮੈਂ ਕਿਹਾ ਵੀ ਮਿਲ ਕੇ ਆਈਏ ਯਾਰ, ਇਹ ਕਿਹੜਾ ਕੈਦੀ ਇੰਨੀ ਵਧੀਆ ਇੰਗਲਿਸ਼ ਬੋਲਦਾ। ਉਹ ਜਦੋਂ ਮੈਂ ਗਿਆ ਤੇ ਕਲੀਨ ਸ਼ੇਵ ਮੁੰਡਾ, 24-25 ਸਾਲ ਦਾ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ, "ਤੂੰ ਕਿਹੜੇ ਕੇਸ 'ਚ ਹੈ?" ਕਹਿੰਦਾ, "302 'ਚ।" ਮੈਂ ਕਿਹਾ, "302 'ਚ? ਗੁਰੂਆ, ਐਡਾ ਸੋਹਣਾ ਤੂੰ ਮੁੰਡਾ, ਮੈਨੂੰ ਤੇ ਮੈਂ ਕਿਹਾ ਲੱਗਦਾ ਵੀ ਤੂੰ ਲਾਲਾ ਆ, ਵੀ ਹਿੰਦੂ ਬਰਾਦਰੀ ਤੋਂ ਲੱਗਦਾ।" ਕਹਿੰਦਾ, "ਮੈਂ ਸ਼ਰਮਾ।"
ਤੇ ਮੈਂ ਕਿਹਾ, ਕੀ ਗੱਲ ਹੋਈ? ਕਹਿੰਦਾ ਜੀ ਮੈਂ 302 ਚ ਆਇਆ। ਮੈਂ ਤੇਰੇ ਰੱਖੇ ਜਾਣ ਤੇਰੇ 302 ਚ ਕੀ ਹੋਇਆ? ਕਹਿੰਦਾ ਮੇਰੇ ਭਰਾ ਨਾਲ ਕੋਈ ਕੁੜੀ ਜਿਹੜੀ ਉਹਦੀ ਗਰਲਫ੍ਰੈਂਡ ਸੀ, ਉਹ ਬਲੈਕਮੇਲ ਕਰਦੀ ਉਹਨੂੰ, ਤੇ ਅਸੀਂ ਆਖਿਆ ਵੀ ਬਲੈਕਮੇਲ ਕਰਦੀ ਹੈ, ਤੇ ਮੇਰੇ ਭਰਾ ਨੇ ਉਹਦਾ ਮਰਡਰ ਕਰਤਾ, ਤੇ ਮੈਂ ਤੇ ਉਹਨੇ ਜਾ ਕੇ ਖੇਤਾਂ 'ਚ ਨੱਪਤੀ ਲੁਧਿਆਣੇ ਲਾਗੇ। ਤੇ ਖੇਤਾਂ 'ਚ ਨੱਪਤੀ, 24 ਘੰਟਿਆਂ 'ਚ ਕਤਲ ਟਰੇਸ ਹੋ ਗਿਆ, ਪੁਲਿਸ ਨੇ ਉਹ ਕੁੜੀ ਦੀ ਲਾਸ਼ ਲੱਭ ਲਈ, ਮੁੰਡੇ ਫੜੇ ਗਏ। ਉਹ ਇੱਕ ਭਰਾ ਨੇ ਇੰਜੀਨੀਅਰਿੰਗ ਕੀਤੀ ਆ, ਟੌਪਰ ਹੈ ਇੰਜੀਨੀਅਰਿੰਗ ਦਾ। ਇੱਕ ਜਿਹੜਾ ਇਹ UPSC ਵਾਲਾ 24-25 ਸਾਲ ਦਾ ਸੀ, ਇਹ ਇੰਡੀਆ ਦੇ ਟੌਪ 130 35 ਦੇ ਵਿੱਚੋਂ ਹੀ ਟੌਪਰ, DC ਲੱਗਣਾ ਸੀ ਉਹਨੇ ਮੁੰਡੇ ਨੇ ਸਿੱਧਾ, ਤੇ ਜ਼ਿੰਦਗੀ ਬਰਬਾਦ ਹੋ ਗਈ। DC ਬਣਨਾ ਸੀ, ਡਾਇਰੈਕਟਰ ਬਣਨਾ ਸੀ, ਸੈਕਟਰੀ ਹੋ ਸਕਦਾ, ਚੀਫ ਸੈਕਟਰੀ ਤੱਕ ਪਹੁੰਚਦਾ। ਤੇ ਇੱਕ 2 ਸਕਿੰਟਾਂ ਦੇ ਗੁੱਸੇ ਨੇ ਉਹਨਾਂ ਦੋ ਭਰਾਵਾਂ ਦੀ ਜ਼ਿੰਦਗੀ, ਦੋਵਾਂ ਦੀ ਤੇ ਗਈ ਗਈ, ਉਹ ਕੁੜੀ ਵੀ ਮਰੀ, ਇਹਨਾਂ ਦਾ ਪਰਿਵਾਰ ਵੀ ਗਿਆ, ਉਹ ਕੁੜੀ ਦਾ ਪਰਿਵਾਰ ਵੀ ਸਾਰੀ ਉਮਰ ਉਹਨਾਂ ਨੂੰ ਸੈਂਸਾ ਲੱਗਾ ਰਹਿਣਾ ਵੀ ਸਾਡੀ ਕੁੜੀ ਮਰ ਗਈ। ਵੀ ਜੇ ਕੋਈ ਗੱਲ ਹੈਗੀ ਆ, ਉੱਥੇ ਥਾਣੇ ਰਿਪੋਰਟ ਦਿਓ, ਪੁਲਿਸ ਨੂੰ ਦੱਸੋ, ਕਾਨੂੰਨ ਨੂੰ ਹੱਥ 'ਚ ਨਾ ਲਾਓ, ਕਾਨੂੰਨ ਨੂੰ ਤੁਸੀਂ ਦੱਸੋ, ਜਾਣਕਾਰੀ ਦਿਓ, ਆਪੇ ਕਾਨੂੰਨ ਕਾਰਵਾਈ ਕਰੇ। ਤੇ
ਮੰਤਰੀ ਸਾਹਿਬ, ਲਾਸਟ ਸਵਾਲ ਵੀ ਹੈ। ਵੈਸੇ ਤਾਂ ਮੈਨੂੰ ਲੱਗਦਾ ਨਹੀਂ ਕਿ ਤੁਸੀਂ ਉਸ ਰਾਜਨੀਤੀ 'ਚ ਯਕੀਨ ਰੱਖਦੇ ਹੋ, ਪਰ ਵਰਕਰਾਂ ਦਾ ਕਦੀ ਅਜਿਹਾ ਫੋਨ ਆਇਆ, ਸਾਨੂੰ ਤੇ ਸੁਣਨ ਨੂੰ ਮਿਲਦਾ ਕਿ ਯਾਰ ਮੰਤਰੀ ਸਾਡਾ ਆਪਣਾ ਹੋਵੇ ਤੇ ਪਿਛਲੀਆਂ ਸਰਕਾਰਾਂ ਵੇਲੇ ਸਾਡੇ ਤੇ ਪਰਚਾ ਹੋਇਆ ਸੀ, ਹੁਣ ਅਸੀਂ ਇਹਨਾਂ ਦੇ ਤਰਲੇ ਮਾਰਦੇ, ਤੂੰ ਵੀ ਕਰਾ। ਕਿਵੇਂ ਵੇਖਦੇ ਅਜਿਹੀ ਰਾਜਨੀਤੀ 'ਚ ਵਿਸ਼ਵਾਸ ਕਿੰਨਾ ਕੁ ਰੱਖਦੇ ਹੋ?
ਵੇਖੋ, ਕਰਦੇ ਆ, ਮੈਨੂੰ ਕੰਪੈਲ ਕਰਦੇ ਆ ਬੰਦੇ ਵੀ ਸਾਡੇ ਤੇ ਉਹਨਾਂ ਪਰਚਾ ਕਰਾਇਆ, ਆਪਾਂ ਵੀ ਕਰਾਈਏ।
ਜੀ ਜੀ
ਕਈ ਵਾਰਾਂ ਝਗੜੇ ਹੋਏ ਬੰਦੇ ਆਉਂਦੇ ਆ ਮੇਰੇ ਕੋਲ ਦੂਜੀਆਂ ਪਾਰਟੀਆਂ ਦੇ ਬੰਦਿਆਂ ਦੇ ਪਰਚੇ ਕਰਾਉਣ ਲਈ। ਮੈਂ ਫਿਰ ਵੀ ਉਹਨਾਂ ਨੂੰ ਕਹਿੰਦਾ, ਦਫ਼ਤਰ ਸੱਦ ਲਈਦਾ ਤੇ ਬਹਾ ਕੇ ਰਾਜੀਨਾਮਾ ਕਰਾਈਦਾ। ਜਿਹੜਾ ਝੂਠਾ ਤੇ ਨਜਾਇਜ਼, ਉਹ ਤੇ ਮੈਂ ਕਰਾਉਂਦਾ ਹੀ ਨਹੀਂ, ਉਹ ਤੇ ਮੇਰੀ ਜ਼ਮੀਰ ਹੀ ਨਹੀਂ ਆਵਾਜ਼ ਦਿੰਦੀ।
ਭਾਵੇਂ ਤੁਹਾਡਾ ਆਪਣਾ ਹੀ ਹੋਵੇ।
ਮੈਂ ਕਿਹਾ ਮੇਰਾ ਭਾਵੇਂ ਸਗਾ ਭਰਾ ਹੋਵੇ, ਭਾਵੇਂ ਮੇਰਾ ਸਗਾ ਚਾਚੇ ਤਾਏ ਦਾ ਪੁੱਤ ਹੋਵੇ, ਭਾਵੇਂ ਮੇਰੇ ਮਾਮੇ ਦਾ ਪੁੱਤ ਹੋਵੇ, ਮੈਂ ਕਿਸੇ ਦੇ ਕਹੇ ਤੇ ਕਿਸੇ ਦੇ ਝੂਠਾ ਪਰਚਾ ਨਹੀਂ ਕਰਾਉਂਗਾ, ਨਾ ਮੈਂ ਕਿਸੇ ਤੇ ਧੱਕੇਸ਼ਾਹੀ ਕਰੂੰਗਾ, ਨਾ ਇੱਥੋਂ ਤੱਕ ਕਿ ਮੈਂ ਤੇ ਸੱਚਾ ਵੀ ਕਿਸੇ ਦਾ ਝਗੜਾ ਹੋਇਆ ਹੋਵੇ, ਉਹ ਵੀ ਕੋਸ਼ਿਸ਼ ਕਰੀਦੀ ਹੈ ਵੀ ਬਹਾ ਕੇ ਰਾਜੀਨਾਮਾ ਕਰਾਈਏ।
ਜੀ, ਜੀ।
ਥਾਣਿਆਂ ਤੇ ਕਚਹਿਰੀਆਂ 'ਚ ਉੱਜੜਦਿਆਂ ਹੀ ਵੇਖਿਆ, ਕਦੀ ਕਿਸੇ ਨੂੰ ਆਪਾਂ ਇਹ ਨਹੀਂ ਵੇਖਿਆ ਵੀ ਕੁਝ ਮਿਲਿਆ ਹੋਵੇ। ਉੱਜੜਦਿਆਂ ਹੀ ਵੇਖੀਦਾ ਤੇ ਲੋਕਾਂ ਨੂੰ ਸਮਝਾਈਦਾ ਵੀ ਉੱਜੜੋ ਨਾ, ਬਹਿ ਕੇ ਰਾਜੀਨਾਮੇ ਕਰੋ। ਪੱਟੀ ਹਲਕੇ ਦੇ ਵਿੱਚ 75% ਪਰਚੇ ਹੋਣੇ ਘਟ ਗਏ ਆ। ਕਿਉਂ ਘਟ ਗਏ ਆ? ਕਿਉਂਕਿ ਝੂਠੇ ਪਰਚੇ ਹੋਣੇ ਬੰਦ ਹੋ ਗਏ, ਬਦਲੇ ਦੀ ਰਾਜਨੀਤੀ ਬੰਦ ਹੋ ਗਈ। ਚਲੋ ਜਿਹਨੇ ਕਾਨੂੰਨ ਨੂੰ ਹੱਥ 'ਚ ਲੈਣਾ, ਉਹ ਤੇ ਹੋਣੇ ਹੀ ਹੋਣੇ ਆ, ਜਿਹਨੇ ਗਲਤ ਕੰਮ ਕਰਨਾ, ਉੱਤੇ ਵੀ ਪਰਚਾ ਹੋਣਾ ਹੀ ਹੋਣਾ, ਜਿਹਨੇ ਸਮਗਲਿੰਗ ਕਰਨੀ, ਉੱਤੇ ਵੀ ਪਰਚਾ ਹੋਣਾ। 75% ਉਹੀ ਘਟ ਗਿਆ ਜਿਹੜੇ ਨਜਾਇਜ਼ ਪਰਚੇ ਹੁੰਦੇ। ਤੇ ਪ੍ਰਮਾਤਮਾ ਕਿਰਪਾ ਕਰੇ, ਨਾ ਆਪਾਂ ਪਿੱਛੇ ਕਿਸੇ ਦੇ ਪਰਚਾ ਕਰਾਇਆ, ਨਾ ਆਪਾਂ ਗਾਂਹ ਕਿਸੇ ਦੇ ਪਰਚਾ ਕਰਾਉਣਾ।
ਬਹੁਤ ਬਹੁਤ ਧੰਨਵਾਦ ਹੈ ਸਾਡੇ ਨਾਲ ਗੱਲਬਾਤ ਕਰਨ ਲਈ।
ਧੰਨਵਾਦ ਜੀ।
ਸੋ ਇਹ ਸਨ ਮੰਤਰੀ ਲਾਲਜੀਤ ਸਿੰਘ ਭੁੱਲਰ। ਹਲਕੇ ਦੇ ਵਿੱਚ ਵਿਚਰਦੇ ਹੋਏ ਗੱਲਬਾਤ ਹੋਈ ਹੈ ਅਤੇ ਉਹਨਾਂ ਨੇ ਸਪਸ਼ਟ ਆਪਣੇ ਦਿਲ ਦੀ ਗੱਲ ਵੀ ਜਿਹੜੀ ਹੈ ਆਪਣੇ ਨਿਵਾਸੀਆਂ ਦੇ ਸਨਮੁਖ ਰੱਖੀ ਹੈ। ਤੁਸੀਂ ਬਣੇ ਰਹੋ ਸਾਡੇ ਨਾਲ।